ਤੁਹਾਡਾ?
ਮੇਰਾ ਕੁਰਾਲੀ ਹੈ ਜੀ।
ਕੀ ਨਾਮ ਕੀ ਤੁਹਾਡਾ?
ਮੇਰਾ ਹਰਜੀਤ ਸਿੰਘ ਹੈ ਜੀ।
ਤੇ ਬੱਚੇ ਦਾ ਨਾਮ?
ਇਹਦਾ ਲਵਪ੍ਰੀਤ ਕੌਰ ਹੈ ਜੀ।
ਤੇ ਕੁਰਾਲੀ ਕੀ ਦਿੱਕਤ ਆਈ ਵੀ ਇੱਥੋਂ ਇੱਥੇ ਆਉਣਾ ਪਿਆ?
ਦਿੱਕਤ ਉੱਥੇ ਸਾਨੂੰ ਬਲੱਡ ਦੀ ਪ੍ਰੋਬਲਮ ਸੀਗੀ, ਬਲੱਡ ਕਰਕੇ ਉਰੇ ਆਉਣਾ ਪਿਆ।
ਇੱਥੇ ਠੀਕ ਹੈ?
ਹਾਂਜੀ, ਉਰੇ ਠੀਕ ਹੈ ਜੀ। ਉਹ ਪਹਿਲਾਂ ਚੜਵਾਇਆ ਸੀਗਾ ਬਲੱਡ ਉੱਥੋਂ, ਤਾਂ ਕੁਰਾਲੀ ਚੜਾਇਆ ਸੀ ਪੰਦਰਾਂ ਦਿਨ ਪਹਿਲਾਂ ਹੀ, ਤਾਂ ਸਾਨੂੰ ਉਰੇ ਆ ਕੇ ਲਿਜਾਣਾ ਪੈਂਦਾ ਸੀ। ਸੀਰੀਅਸ ਜ਼ਿਆਦਾ ਹੋ ਗਿਆ ਜੀ ਬੱਚਾ।
ਹੁਣ ਕੀ ਕਹਿੰਦੇ, ਕਦੋਂ ਤੱਕ ਛੁੱਟੀ ਹੋਣੀ?
ਛੁੱਟੀ ਨਹੀਂ ਅਜੇ, ਕੱਲ੍ਹ ਟੈਸਟ ਹੋਣਗੇ, ਕੱਲ੍ਹ ਨੂੰ ਫਿਰ ਦੇਖਦੇ ਹਾਂ ਕਿਆ ਕਹਿੰਦੇ ਡਾਕਟਰ ਸਾਹਿਬ।
ਇਲਾਜ ਠੀਕ ਹੋ ਰਿਹਾ?
ਅਜੇ ਤੱਕ ਤਾਂ ਠੀਕ ਹੈ ਜੀ।
ਕੋਈ ਪ੍ਰੋਬਲਮ ਕੀ ਹੈ ਮੇਨ?
ਮੇਨ ਇਹਦੇ ਕੋਈ ਪਤਾ ਨਹੀਂ ਲੱਗ ਰਿਹਾ ਸਾਰੇ ਦਾ।
ਨਹੀਂ, ਉੱਦਾਂ ਇੱਥੇ ਹਸਪਤਾਲ 'ਚ ਕੋਈ ਪ੍ਰੋਬਲਮ ਆਈ?
ਹੋਰ ਅਜੇ ਵੀਲ ਚੇਅਰ ਦੀ ਬਹੁਤ ਪ੍ਰੋਬਲਮ ਹੈ ਜੀ।
ਉਹਨਾਂ ਨੂੰ ਪ੍ਰੋਪਰ ਟਰੀਟ ਕੀਤਾ ਗਿਆ। ਇੱਕ ਵੀਲ ਚੇਅਰ ਦਾ ਇਸ਼ੂ ਸੀਗਾ ਕੋਈ, ਉਹਨਾਂ ਨੇ ਸਾਨੂੰ ਪੇਸ਼ੈਂਟ ਦੇ ਨਾਲ ਅਟੈਂਡੈਂਟ ਦਾ ਜੋ ਦੱਸਿਆ ਵੀ ਵੀਲ ਚੇਅਰ ਦਾ ਕੋਈ ਇਸ਼ੂ ਹੈਗਾ, ਉਹ ਇਹਨਾਂ ਨੂੰ ਹਦਾਇਤ ਕਰ ਦਿੱਤੀ ਹਸਪੀਟਲ ਅਥਾਰਟੀ ਨੂੰ ਵੀ ਉਹ ਕੋਈ ਅੱਛੀ ਨਵੀਂ ਵੀਲ ਚੇਅਰ ਦਾ ਉੱਥੇ ਅਰੇਂਜ ਕਰਨ ਐਮਰਜੈਂਸੀ ਦੇ ਵਿੱਚ, ਤਾਂ ਜੋ ਕਿਸੇ ਪੇਸ਼ੈਂਟ ਨੂੰ ਲੈ ਕੇ ਜਾਣ ਆਉਣ 'ਚ ਕੋਈ ਦਿੱਕਤ ਨਾ ਹੋਵੇ। ਪਰੰਤੂ ਜਿਹੜਾ ਜੱਚਾ ਬੱਚਾ ਵਾਰਡ ਦੇ ਵਿੱਚ ਕੋਈ ਡਾਕਟਰ ਇਸ ਸਮੇਂ ਡਿਊਟੀ 'ਤੇ ਮੌਜੂਦ ਨਹੀਂ ਹੈ। ਸਿਰਫ ਔਨ ਕਾਲ ਜਿਹੜਾ ਇਹਨਾਂ ਨੇ ਦੱਸਿਆ ਵੀ ਸਟਾਫ ਨਰਸ ਨੇ ਜੋ ਦੱਸਿਆ ਵੀ ਔਨ ਕਾਲ 'ਤੇ ਅਸੀਂ ਡਾਕਟਰ ਨੂੰ ਬੁਲਾਉਂਦੇ ਹਾਂ, ਜਿਸ ਨੇ ਚੰਡੀਗੜ੍ਹ ਤੋਂ ਆਉਣਾ। ਸੋ ਇਸ ਸੰਬੰਧੀ ਸਵੇਰੇ ਐਸ ਐਮ ਓ ਸਾਹਿਬ ਨਾਲ ਗੱਲਬਾਤ ਕੀਤੀ ਜਾਊਗੀ।
ਸਰ, ਇਹੀ ਚੀਜ਼ ਕੁਛ ਦਿਨ ਪਹਿਲਾਂ ਸਰ, ਇਹ ਇਹੀ ਚੀਜ਼ ਕੁਛ ਦਿਨ ਪਹਿਲਾਂ ਸੇਮ ਰਿਪੀਟ ਹੋਈ ਸੀਗੀ, ਤਾਂ ਜਿਹੜੀ ਅੱਜ ਫੇਰ ਹੋ ਰਹੀ ਹੈ, ਮਤਲਬ ਇਹਦੇ ਬਾਰੇ ਕੀ ਕਹੋਗੇ?
ਕੋਈ ਐਕਸ਼ਨ ਲਓਗੇ? ਐਕਸ਼ਨ ਜੀ,
ਜਿਹੜਾ ਪਹਿਲਾਂ ਹੋਈ ਉਹ ਮੇਰੇ ਨੋਟਿਸ 'ਚ ਨਹੀਂ ਸੀਗਾ, ਇਸੇ ਕਰਕੇ ਹੀ ਅੱਜ ਜਨਰਲ ਸਾਨੂੰ ਸ਼ਿਕਾਇਤਾਂ ਮਿਲੀਆਂ ਸੀ ਵੀ ਪੇਸ਼ੈਂਟਸ ਨੂੰ ਬਿਨਾਂ ਕਿਸੇ ਮਤਲਬ ਤੋਂ ਅੱਗੇ ਰੈਫਰ ਕੀਤਾ ਜਾਂਦਾ ਜਾਂ ਬੱਤੀ ਦੇ ਵਿੱਚ ਜਾਂ ਸੋਲਾਂ ਸੈਕਟਰ ਲਈ ਰੈਫਰ ਕੀਤਾ ਜਾਂਦਾ, ਉਹਨਾਂ ਨੂੰ ਇੱਥੇ ਮੈਡੀਸਨ ਨਹੀਂ ਦਿੱਤੀ ਜਾਂਦੀ। ਸੋ ਉਸ ਤਰ੍ਹਾਂ ਸ਼ਿਕਾਇਤਾਂ ਨੂੰ ਮੁੱਖ ਰੱਖਦੇ ਅਚਨਚੇਤ ਚੈਕਿੰਗ ਕੀਤੀ ਗਈ ਹੈ। ਉਹ ਜਿਹੜਾ ਹਸਪਤਾਲ ਦਾ ਸਟਾਫ ਹੈਗਾ ਅਵੇਲੇਬਲ ਹੈਗਾ, ਕੋਈ ਐਮਰਜੈਂਸੀ 'ਚ ਡਾਕਟਰ ਅਵੇਲੇਬਲ ਹੈ, ਪਰੰਤੂ ਜੱਚਾ ਬੱਚਾ ਵਾਰਡ 'ਚ ਜਿੱਥੇ ਕਿਸੇ ਜਣੇਪਾ ਸਮੇਂ ਕਿਸੇ ਔਰਤ ਨੂੰ ਪਰੇਸ਼ਾਨੀ ਆ ਸਕਦੀ ਹੈ, ਇਸ ਲਈ ਐਸ ਐਮ ਓ ਸਾਹਿਬ ਨੂੰ ਸਵੇਰੇ ਹਦਾਇਤ ਕੀਤੀ ਜਾਊਗੀ।
ਸਰ, ਡਾਕਟਰ ਸਾਹਿਬ ਦਾ ਹੀ ਬਿਆਨ ਸੀਗਾ।
ਕੋਈ ਐਕਸ਼ਨ ਡਾਕਟਰ ਦੇ ਖਿਲਾਫ ਕੋਈ ਐਕਸ਼ਨ ਜੀ? ਡਾਕਟਰ ਦੇ ਖਿਲਾਫ ਕੋਈ ਐਕਸ਼ਨ ਤੁਸੀਂ ਕਰੋ।
ਜੋ ਇਸ ਟਾਈਮ ਡਿਊਟੀ 'ਤੇ ਨਹੀਂ ਹੈ ਨਾ, ਐਕਚੁਅਲੀ ਕੀ ਹੈ, ਇਹਨਾਂ ਦੀ ਡਿਊਟੀ ਰੋਸਟਰ ਹੀ ਇੱਦਾਂ ਦਾ ਬਣਿਆ, ਔਨ ਕਾਲ ਬਣਿਆ, ਦੋ ਵਜੇ ਤੱਕ ਅਟੈਂਡ ਕਰਦੇ ਆ, ਉਸ ਤੋਂ ਬਾਅਦ ਕੋਈ ਡਾਕਟਰ ਅਵੇਲੇਬਲ ਨਹੀਂ ਹੁੰਦਾ। ਸੋ ਸਵੇਰੇ ਐਸ ਐਮ ਓ ਸਾਹਿਬ ਨੂੰ ਹਦਾਇਤ ਕੀਤੀ ਜਾਊਗੀ ਵੀ ਇਹਦਾ ਰੋਟੇਸ਼ਨ ਰੋਸਟਰ ਬਣਾਇਆ ਜਾਵੇ, ਇੱਕ ਡਾਕਟਰ ਸ਼ਾਮ ਦੇ ਟਾਈਮ ਦੀ ਡਿਊਟੀ 'ਤੇ ਹਾਜ਼ਰ ਰਹੇ, ਤਾਂ ਜੋ ਕਿਸੇ ਨੂੰ ਚੌਵੀ ਘੰਟੇ ਦੇ ਅੰਦਰ ਅੰਦਰ ਕੋਈ ਵੀ ਲੋੜ ਐਡਮਿਟ।
ਸਰ, ਜਿਹੜੇ ਜੱਚਾ ਬੱਚਾ ਹਾਂ ਜੱਚਾ ਬੱਚਾ ਵਾਰਡ 'ਚ ਪੇਸ਼ੈਂਟ ਆਏ ਵੇ ਆ, ਜਿਨ੍ਹਾਂ ਦੇ ਹਸਬੈਂਡ ਆਏ ਵੇ, ਉਹਨਾਂ ਨੇ ਵੀ ਮੰਗ ਕੀਤੀ ਹੈ ਕਿ ਨੌਵਾਂ ਮਹੀਨਾ ਜਿਹੜਾ ਸਾਡੀ ਵਾਈਫ ਨੂੰ ਲੱਗਿਆ ਵਾ, ਕਈ ਔਰਤਾਂ ਜਿਹੜੀਆਂ ਪਈਆਂ ਨੇ ਵੀ ਕੁਛ ਵੀ ਹੋ ਸਕਦਾ ਏ।
ਚਲੋ, ਇਸੇ ਤਰ੍ਹਾਂ ਦੀਆਂ ਕਮੀਆਂ ਪੇਸ਼ੀਆਂ ਜਿਹੜੀਆਂ ਹੈਗੀਆਂ ਇਹਨਾਂ ਪ੍ਰਬੰਧਕਾਂ ਵੱਲੋਂ, ਕੋਈ ਰੋਸਟਰ ਨਹੀਂ ਬਣਾਇਆ ਗਿਆ ਜਾਂ ਕੋਈ ਡਿਊਟੀ 'ਤੇ ਡਾਕਟਰ ਤੈਨਾਤ ਨਹੀਂ ਕੀਤਾ ਗਿਆ, ਉਹ ਸਵੇਰੇ ਐਸ ਐਮ ਓ ਸਾਹਿਬ ਨਾਲ ਗੱਲ ਕਰਕੇ ਉਹਨਾਂ ਨੂੰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।